ਦੋਸਤੋ,
ਬਿੱਲੇ ਖਵਾ ਰਹੇਗਾ ਉਹਨਾਂ ਨੂੰ ਯਾਰ ਜਵਾਕਾਂ ਨੂੰ?
ਯੰਗ ਫਾਰਮਰ ਚੈਨਲ ਤੇ ਅੱਜ ਤੁਸੀਂ
ਤੇਰੇ ਕੀ ਹੈ?
ਆਪਣੀ ਲਾਈਵ ਦੇ ਨਾਲ ਜੁੜ ਚੁੱਕੇ ਹੋ ਹਨਾ, ਤੇ ਅੱਜ ਤੁਹਾਨੂੰ ਬਹੁਤ ਵਧੀਆ ਨਵੀਂ ਜਾਣਕਾਰੀ ਦੇਣ ਜਾ ਰਹੇ ਹਾਂ। ਜਿਹੜੇ ਭਰਾ ਬੱਕਰੀ ਪਾਲਣ ਦੇ ਨਾਲ ਜੁੜੇ ਹੋਏ ਨੇ ਆਪਣੇ ਮਾਲਵਾ ਏਰੀਏ ਦੇ ਵਿੱਚ, ਬਠਿੰਡਾ, ਮੁਕਤਸਰ, ਫਰੀਦਕੋਟ, ਕੋਟਕਪੂਰਾ, ਗਿੱਦੜਬਾਹਾ, ਮਲੋਟ, ਤਾਂ ਉਹਨਾਂ ਭਰਾਵਾਂ ਲਈ ਇੱਕ ਬਹੁਤ ਵਧੀਆ ਖੁਸ਼ਖਬਰੀ ਆ। ਆਪਣੇ ਏਰੀਏ ਦੇ ਵਿੱਚ ਇੱਕ ਹੋਰ ਜਿਹੜੀ ਨਵੀਂ ਬੱਕਰਾ ਮੰਡੀ ਸ਼ੁਰੂ ਹੋਣ ਜਾ ਰਹੀ ਆ, ਤੇ ਕੌਣ ਮੰਡੀ ਲਾ ਰਿਹਾ ਹਨਾ, ਕਿਹੜਾ ਦਿਨ ਹੋਊਗਾ, ਕੀ ਕੀ ਪ੍ਰਬੰਧ ਹੋਣਗੇ, ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਾਰੇ ਭਰਾ ਜੁੜੋ ਲਾਈਵ ਦੇ ਨਾਲ ਵੱਧ ਤੋਂ ਵੱਧ, ਫਿਰ ਆਪਾਂ ਜਿਹੜੀ ਗੱਲਬਾਤ ਆ ਉਹ ਸ਼ੁਰੂ ਕਰਦੇ ਹਾਂ। ਕਮੈਂਟ ਜ਼ਰੂਰ ਕਰਿਓ ਜੀ, ਆਵਾਜ਼ ਕਿਵੇਂ ਆ ਰਹੀ ਹੈ, ਕਮੈਂਟ ਕਰਕੇ ਦੱਸਿਓ ਆਵਾਜ਼ ਕਿਵੇਂ ਆ ਰਹੀ ਹੈ।
ਜੁੜ ਗਏ ਬੰਦੇ?
ਹਾਂ, ਕਰਿਓ ਇੱਧਰ ਕਰਾਂ। ਲਓ ਜੀ, ਆ ਲੈ ਮਾਈਕ।
ਲਾ ਦੇ, ਮੇਰੇ ਹੱਥ 'ਤੇ ਫੜੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਣੇ ਨਾਲ ਬਾਈ ਰਾਜਵੀਰ ਸਿੰਘ ਆ ਬਰਾੜ ਗੋਟ ਫਾਰਮ ਤੋਂ, ਪਿੰਡ ਕੋਠੇ ਕੋਰ ਸਿੰਘ ਵਾਲੇ। ਤੇ ਬਾਈ ਹੋਰੀ ਕੱਲ ਨੂੰ ਦਿਨ ਮੰਗਲਵਾਰ ਨੂੰ ਆਪਣੇ ਇੱਥੇ ਫਾਰਮ ਤੇ ਇੱਕ ਬੱਕਰੀਆਂ ਦੀ ਮੰਡੀ ਸ਼ੁਰੂ ਕਰਨ ਜਾ ਰਿਹਾ ਕੱਲ ਤੋਂ। ਤੇ ਪੂਰੀ ਜਾਣਕਾਰੀ ਜਿਹੜੀ ਮੰਡੀ ਬਾਰੇ ਹਨਾ, ਉਹ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ, ਇਹ ਦੱਸਣਗੇ ਮੰਡੀ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਜਿਹੜੇ ਭਰਾ ਆਪਣੇ ਨਾਲ ਬਈ ਜੁੜੇ ਯੰਗ ਫਾਰਮਰ ਚੈਨਲ ਤੇ, ਤੇ ਕਾਫੀ ਸਮੇਂ ਦੀ ਮੰਗ ਸੀਗੀ ਬਈ ਹਨਾ ਬਈ ਮੰਡੀ ਦਾ ਵੀ ਲਾਓ।
ਹਾਂਜੀ।
ਆਪਣੀ ਇੱਕ ਮੰਡੀ ਪਹਿਲਾਂ ਵੀ ਲੱਗਦੀ ਹੈ ਪਿੰਡ ਭਲਾਈਆਂ ਨੇ ਹਰ ਐਤਵਾਰ ਨੂੰ, ਉਦੋਂ ਥੋੜ੍ਹੀਆਂ ਜਿਹੀਆਂ ਮੰਡੀਆਂ ਜ਼ਿਆਦਾ ਹੁੰਦੀਆਂ ਤੇ ਮੰਗਲਵਾਰ ਨੂੰ ਨਾ ਕੋਈ ਆਪਣੀ ਮੰਡੀ ਹੈ ਨਹੀਂ ਸੀਗੀ।
ਹੂੰ।
ਤੇ ਆਪਣੇ ਹੁਣ ਮੰਡੀ ਕੱਲ੍ਹ ਦਾ ਬਈ ਪਹਿਲੀ ਮੰਡੀ ਆ ਕੱਲ੍ਹ ਨੂੰ, ਕੱਲ੍ਹ ਨੂੰ ਦਾ ਹੋਣਾ ਇੱਥੇ ਵਿਆਹ ਵਾਲਾ ਕੰਮ ਪੂਰਾ, ਟੈਂਟ ਟੁੰਟ ਲੱਗੇ ਹੋਣਗੇ, ਠੀਕ ਹੈ, ਲੰਗਰ ਪਾਣੀ ਦਾ ਪ੍ਰਬੰਧ ਹੋਊ, ਆਰ ਓ ਦਾ ਪਾਣੀ ਦਾ, ਤੇ ਮੇਨ ਜਿਹੜੇ ਨਵੇਂ ਬੰਦੇ ਬੱਕਰੀਆਂ ਰੱਖਣੀਆਂ, ਠੀਕ ਹੈ, ਬੱਕਰੀ ਕਿਹੜੀ ਰੱਖੀ ਕਿਵੇਂ, ਉਹ ਵੀ ਆਪਣੀ ਸਾਰਾ ਰਾਏ ਮਸ਼ਵਰਾ ਇੱਥੇ ਦਿੱਤਾ ਜਾਊਗਾ।
ਹਾਂਜੀ।
ਤੇ ਖਾਸ ਕਰਕੇ ਜਿਹੜੇ ਨੇ ਬਰਬਰੀ ਬੱਕਰੀਆਂ ਲੈਣੀਆਂ, ਬਰਬਰੀ ਬੱਕਰੀਆਂ ਬਹੁਤ ਮਾਤਰਾ 'ਚ ਆ ਰਹੀਆਂ, ਕਿਉਂਕਿ ਬਾਈ ਜਗਮੀਤ ਜਿਹੜਾ ਪੰਜਾਬ ਦਾ ਤੁਸੀਂ ਬਹੁਤ ਵੀਡੀਓ 'ਚ ਦੱਸਿਆ, ਆਪਣਾ ਜਿਹੜਾ ਆਹ ਇਲਾਕਾ ਹੈ, ਇਹਦੇ ਇਲਾਕੇ ਵਰਗੇ ਆਪਣੇ ਬਰਬਰੀ ਬੱਕਰੀ ਕਿਤੇ ਨਹੀਂ ਮਿਲਦੀ।
ਠੀਕ ਹੈ।
ਤੇ ਗੜ੍ਹ ਮੰਨਿਆ ਗਿਆ, ਐ ਨਹੀਂ ਮੰਨ ਲਾ ਇੱਕ ਇੱਕ ਦੋ ਦੋ ਬੱਕਰੀਆਂ ਨਹੀਂ ਆ, ਬਹੁਤ ਬੱਕਰੀਆਂ ਆਪਣੇ ਏਰੀਏ 'ਚ ਚੰਗੀਆਂ,
ਹਾਂ, ਸਹੀ ਗੱਲ ਹੈ। ਹੂੰ।
ਤੇ ਬਹੁਤ ਬੱਕਰੀਆਂ ਬਈ ਆਪਣੀਆਂ, ਠੀਕ ਹੈ।
ਹਾਂਜੀ।
ਸਾਰੇ ਭਰਾ ਕੱਲ੍ਹ ਨੂੰ ਆਉਣ ਬਈ, ਜਿਹਨੇ ਕੋਈ ਦੇਸੀ ਬੱਕਰੀ ਆ, ਕੋਈ ਦੇਸੀ ਬੱਕਰਾ ਜਾਂ ਕੋਈ ਬੀਟਲ ਬੱਕਰਾ ਵਿਕਦਾ ਨਹੀਂਗਾ, ਉਹ ਕੱਲ੍ਹ ਨੂੰ ਲੈ ਕੇ ਆਓ ਜੀ।
ਹਾਂਜੀ।
ਉਹ ਵੇਚ ਕੇ ਤੁਸੀਂ ਬਰਬਰੀ ਬੱਕਰੀ ਵੀ ਲੈ ਸਕਦੇ ਹੋ, ਬੀਟਲ ਪੱਠ ਵੀ ਲੈ ਸਕਦੇ ਹੋ, ਐਕਸਚੇਂਜ ਵੀ ਕਰ ਸਕਦੇ ਹੋ, ਆਪਦੀ ਤੁਸੀਂ ਮਾਲ ਖਰੀਦ ਕੇ ਚਾਰ ਪੈਸੇ ਵੱਟ ਕੇ ਲੈ ਕੇ ਜਾਓਗੇ।
ਹਾਂਜੀ।
ਠੀਕ ਹੈ। ਛਾਂ ਦਾ ਬਈ ਪੂਰਾ ਗਰਮੀ ਦਾ ਮਾਹੌਲ ਹੈਗਾ, ਚੰਗੀਆਂ ਚਾਨਣੀਆਂ ਮੋਟੀਆਂ ਬਈ, ਪੂਰਾ ਤਗੜਾ ਟੈਂਟ, ਜਿਵੇਂ ਆਪਣੀ ਟ੍ਰੇਨਿੰਗ ਤੇ ਨਹੀਂ ਟੈਂਟ ਲੱਗਿਆ ਹੁੰਦਾ ਕੂਲਰ ਵਗੈਰਾ, ਉਵੇਂ ਸਾਰਾ ਬਈ ਪ੍ਰਬੰਧ ਹੋਊਗਾ।
ਹਾਂਜੀ। ਠੀਕ ਹੈ ਜੀ।
ਹਾਂ, ਤੇ ਪਹਿਲੀ ਮੰਡੀ ਆ, ਸਾਰੇ ਭਰਾ ਨੇੜ ਦੇ ਤਾਂ ਪਹੁੰਚਣੀ ਪਹੁੰਚਣ, ਜਿਹੜੇ ਆਸੇ-ਪਾਸੇ ਦੂਰ ਦੇ ਆ ਉਹ ਵੀ ਜ਼ਰੂਰ ਆਉਣ ਆਪਣੇ ਕੋਲੇ। ਤੇ ਹਰ ਮੰਗਲਵਾਰ ਬਈ ਮੰਡੀ ਹੋਇਆ ਕਰੂਗੀ ਤੇ ਵਧੀਆ ਪ੍ਰਬੰਧ।
ਠੀਕ ਹੈ ਜੀ।
ਬਾਕੀ ਕਮੀਆਂ ਕੋਈ ਰਹਿ ਗਈਆਂ ਉਹ ਆਪਾਂ ਅਗਲੀ ਮੰਡੀ 'ਚ ਪੂਰੀਆਂ ਕਰਾਂਗੇ ਬਈ।
ਠੀਕ ਹੈ ਜੀ।
ਹਾਂਜੀ
ਤੇ ਮੰਡੀ ਬਾਈ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਜਿਹੜੇ ਭਰਾਵਾਂ ਨੇ ਆਉਣਾ ਹੈਗਾ, ਮੰਡੀ ਦੀ ਕੀ ਲੋਕੇਸ਼ਨ ਆ ਹਨਾ, ਤੇ ਕਿੰਨੇ ਵਜੇ ਸਟਾਰਟ ਹੋ ਜੂਗੀ ਮੰਡੀ, ਕਿੰਨੇ ਵਜੇ ਤੱਕ ਰਹੂਗੀ?
ਬਾਈ, ਜਿਹੜੀ ਲੋਕੇਸ਼ਨ ਆ, ਆਪਣਾ ਪਿੰਡ ਹੈਗਾ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ।
ਹਾਂਜੀ। ਹਾਂਜੀ।
ਜਿਹੜੇ ਭਰਾਵਾਂ ਨੇ ਆਉਣਾ ਗਿੱਦੜਬਾਹਾ ਡੱਬ ਵਾਲੀ ਪਾਸਿਓਂ ਜਾਂ ਅਬੋਹਰ ਮਲੋਟ ਗੰਗਾ ਨਗਰ, ਗਿੱਦੜਬਾਹੇ ਆਏ ਨਾ, ਗਿੱਦੜਬਾਹੇ ਕੋਟ ਭਾਈ ਭਲਾਈਆਂ ਨਾਲ, ਤੇ ਭਲਾਈਆਂ ਨੇ ਜਿਹੜੇ ਭਰਾ ਮੰਡੀ ਤੇ ਆਏ ਆ, ਉਦੋਂ ਗਾਂਹ ਦੋ ਕਿਲੋਮੀਟਰ ਹੀ ਆ ਉਹੀ ਸੜਕ ਤੇ ਪਿੰਡ ਆਪਣਾ ਕੋਠੇ ਕੋਰ ਸਿੰਘ ਵਾਲੇ ਆ।
ਹਾਂਜੀ। ਜੀ। ਠੀਕ ਹੈ ਜੀ।
ਠੀਕ ਹੈ। ਜਿਹੜੇ ਭਰਾਵਾਂ ਨੇ ਆਉਣਾ ਬਠਿੰਡਿਓਂ, ਬਠਿੰਡਾ ਹੈਗਾ, ਬਠਿੰਡਿਓਂ ਬੁਢਲਾਡਾ, ਦਿਆਉਣ ਤੇ ਫੇਰ ਭਲਾਈਆਂ ਨਾਲ ਆਉਂਦਾ, ਭਲਾਈਆਂ ਨੇ ਉਧਰੋਂ ਆ ਸਕਦੇ ਆ।
ਹਾਂਜੀ। ਹੂੰ।
ਜਿਹਨਾਂ ਨੇ ਆਉਣਾ ਹੁਣ ਫਰੀਦਕੋਟ, ਅੰਮ੍ਰਿਤਸਰ, ਇੱਧਰ ਮੋਗੇ ਵਾਲੀ ਸਾਈਡ ਤੋਂ, ਕੋਟਕਪੂਰੇ ਵਾਲੀ ਸਾਈਡ ਤੋਂ, ਉਹਨਾਂ ਨੇ ਆਉਣਾ ਹਰੀਨੌ, ਰਾਮਿਆਣਾ, ਕੋਟਲੀ, ਤਿੰਨ ਪਿੰਡ ਹੀ ਪੈਂਦੇ ਆ। ਠੀਕ ਹੈ, ਉਧਰ ਦੀ ਆ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਜਿਹੜੇ ਨੇ ਮੁਕਤਸਰ ਵੈਦੀ ਆਉਣਾ, ਉਹ ਕੌਣੀ ਤੇ ਧੂਰਕੋਟ ਤੇ ਆਪਣੇ ਪਿੰਡ ਆ ਸਕਦੇ ਆ, ਜਾਂ ਉਹ ਭਲਾਂਗਣੋਂ ਵੀ ਆ ਸਕਦੇ ਆ। ਇਹ ਆਪਣੀ ਲੋਕੇਸ਼ਨ ਹੈਗੀ ਆ, ਸਾਰੇ ਪਾਸੋਂ ਵਧੀਆ ਸੜਕਾਂ ਆਉਣੀਆਂ, ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ।
ਤੇ ਇੱਕ ਜਿਹੜਾ ਵੱਧ ਸੌਦੇ ਕਰੂਗਾ, ਪੰਦਰਾਂ ਸੌਦੇ ਕਰੂਗਾ, ਵੱਧ ਨਹੀਂ, ਜਿਹੜਾ ਜਿਹੜੇ ਨੇ ਪੰਦਰਾਂ ਸੌਦੇ ਕਰਤੇ, ਠੀਕ ਹੈ, ਜਾਂ ਖਰੀਦ ਲਏ ਜਾਂ ਕਰ ਲਏ ਵੇਚ ਤੇ ਜਾਨਵਰ ਪੰਦਰਾਂ, ਉਹਨੂੰ ਇੱਕ ਬਈ ਵਧੀਆ ਫਰਾਟਾ ਪੱਖਾ ਗਰਮੀ ਨੂੰ ਧਿਆਨ ਰੱਖ ਕੇ ਆਪਾਂ ਨਾ ਗਿਫਟ ਹੀ ਦੇਣਾ ਉਹਨੂੰ ਬਈ।
ਹੂੰ। ਠੀਕ ਹੈ ਜੀ।
ਕਿਉਂਕਿ ਚਲੋ ਆਪਾਂ ਇੰਨਾ ਤਾਂ ਹੁਣ ਜਿਹਦੇ ਕੋਲ ਇੰਨਾ ਮਾਲ ਹੈਗਾ ਹਨਾ, ਕੋਈ ਭੁੱਖਾ ਤਾਂ ਹੁੰਦਾ ਨਹੀਂਗਾ, ਪਰ ਇੱਕ ਨਾ ਮਾਣ ਸਤਿਕਾਰ ਹੋ ਜਾਂਦਾ ਮੰਡੀ ਬੰਨੇ ਕੋਲ।
ਹੂੰ।
ਤੇ ਜੇ ਦੋ ਜਾਣੇ ਸੌਦਾ ਕਰਨਗੇ, ਦੋਵਾਂ ਨੂੰ ਆਪਾਂ ਬਈ ਉਹ ਕਰਾਂਗੇ, ਪੰਦਰਾਂ ਸੌਦਾ ਜਿਹੜਾ ਪਹੁੰਚ ਜਾ ਕਰੂਗਾ ਉਹਨੂੰ ਫਰਾਟਾ ਪੱਖਾ ਦਿਆ ਕਰਾਂਗੇ ਆਪਾਂ।
ਠੀਕ ਹੈ ਬਈ।
ਤੇ ਬਾਕੀ ਜਿਹੜੇ ਨਵੇਂ ਭਰਾ ਹੈਗੇ ਆ ਤੇ ਉਹਨੂੰ ਫੜੀ ਉੱਧਰ ਕਰਦੇ ਆ, ਉਹ ਆਪਣੇ ਨਾਲ ਬਈ ਰਾਇ ਕਰਕੇ, ਠੀਕ ਹੈ, ਕੱਲ ਨੂੰ ਵਧੀਆ ਬੀਟਲ ਮਾਲ ਆਪਾਂ ਸੱਦਿਆ ਤੇ ਬਰਬਰੀ ਤਾਂ ਆਪਣੇ ਏਰੀਏ 'ਚ ਇੱਥੇ ਵਾਧੂ ਹੈਗਾ ਹੀ ਆ ਬਈ।
ਠੀਕ ਹੈ ਜੀ।
ਤੇ ਸਾਰੇ ਭਰਾ ਜ਼ਰੂਰ ਪਹੁੰਚੋ, ਜਿਹਦੇ ਕੋਲ ਇੱਕ ਇੱਕ ਦੋ ਦੋ ਬੱਕਰੀਆਂ ਬਈ ਸੇਲ ਵਾਸਤੇ ਹੈਗੀਆਂ, ਠੀਕ ਹੈ, ਉਹ ਵੀ ਲੈ ਕੇ ਆਓ ਜੀ।
ਹੂੰ।
ਤੇ ਪੂਰੇ ਕੱਲ ਨੂੰ ਆਪਾਂ ਮੰਨ ਲਓ ਦੋ ਸੌ ਸੌਦਾ ਟਪਾਵਾਂਗੇ ਬਈ, ਇੰਨਾ ਇਕੱਠ ਹੋਣਾ ਇੱਥੇ।
ਠੀਕ। ਬਈ ਕਮੈਂਟ ਵੀ ਪੜ੍ਹੀ ਆ ਆਪਦੇ ਫੋਨ ਤੋਂ ਕੱਢ ਕੇ ਲਾਈਵ।
ਪੜ੍ਹਦੇ ਆ ਬਈ ਇੱਕ ਮਿੰਟ।
ਤੇ ਜਿਹੜਾ ਵਪਾਰੀ ਆ ਬਈ ਕਿੱਥੋਂ ਕਿੱਥੋਂ ਆ ਰਹੇ ਆ ਮੰਡੀ ਤੇ?
ਵਪਾਰੀ ਬਈ ਬਹੁਤ ਖਾਨ ਭਰਾ ਆ ਰਹੇ ਆ ਬਈ, ਮਨਦੀਪ ਵਰਗੇ ਤੇ ਇੱਧਰ ਕਪਤਾਨ ਵਰਗੇ ਤੇ ਕਾਫੀ ਤਗੜੇ ਤਗੜੇ ਬਾਈ, ਲੱਖੇ ਲੁੱਖੇ ਵਰਗੇ, ਹੋਰ ਵੀ ਬਹੁਤ, ਜਿਵੇਂ ਮੰਨ ਲਾ ਉਹ ਬੱਕਰੀਆਂ ਵੇਚਣਗੇ ਵੀ ਤੇ ਖਰੀਦਣਗੇ ਵੀ।
ਹੂੰ। ਠੀਕ ਹੈ ਜੀ।
ਤੇ ਹਾਂ, ਹੋਰ ਵੀ ਬੜੇ ਕਿਹਦੇ ਕਿਹਦਾ ਆਪਾਂ ਨਾਂ ਲੱਗੇ, ਠੀਕ ਹੈ।
ਹੂੰ।
ਤੇ ਬਾਕੀ ਬਈ ਇੱਕ ਦੋ ਮੰਡੀਆਂ ਹੀ ਆ, ਮੁੜ ਕੇ ਜਦੋਂ ਮੌਸਮ ਸੈੱਟ ਹੋ ਗਿਆ ਉਹ ਤਾਂ ਆਪਾਂ ਬਹੁਤ ਵੱਡਾ ਮੰਨ ਲਓ ਮੁਕਾਬਲੇ ਕੰਪੀਟੀਸ਼ਨ ਵੀ ਰੱਖਾਂਗੇ ਇੱਥੇ।
ਹਾਂਜੀ।
ਦੁੱਧ ਚਵਾਈ ਦਾ ਰੱਖਣਾ ਬਈ, ਹੋਰ ਨਹੀਂ ਰੱਖਦੇ।
ਠੀਕ ਹੈ ਜੀ।
ਹਾਂ
ਸੋ ਦੋਸਤੋ, ਕੱਲ ਨੂੰ ਬਾਈ ਜਰੂਰ ਪਹੁੰਚਿਓ ਜਿੰਨੇ ਵੀ ਭਰਾ ਹੈਗੇ ਆ। ਵੈਸੇ ਗਰਮੀ ਵੀ ਬਹੁਤ ਆ, ਪਰ ਜਿਹੜੇ ਨੇੜੇ ਵਾਲੇ ਹਾਂ, ਉਹ ਜਰੂਰ ਪਹੁੰਚਿਓ।
ਹਾਂ, ਪਰ ਗਰਮੀ ਤੋਂ ਬਈ ਕਰਾਂਗੇ ਆਪਾਂ ਜਿੰਨਾ ਕੁ ਹੋ ਸਕਿਆ। ਕੀ ਪਤਾ ਰਾਤ ਨੂੰ ਅੱਜ ਮੀਂਹ ਪਾ ਜੇ ਰੱਬ ਆਪਣੀ ਮੰਡੀ ਕਰਕੇ।
ਹਾਂ, ਲੱਗਦਾ ਵੀ ਹੋ ਸਕਦਾ ਮੀਂਹ ਵੀ ਆ ਜੇ। ਤੇ ਬਾਈ ਲੰਗਰ ਪਾਣੀ ਦਾ ਸਾਰਾ ਪਾਣੀ ਦਾ।
ਹਾਂ, ਪੂਰਾ ਵਧੀਆ ਬਈ, ਆਰਓ ਦਾ ਪਾਣੀ ਹੋਊਗਾ।
ਹੂੰ।
ਮੰਡੀ ਚੋਂ ਬਚੇ ਨਾ ਮਜੇ, ਆਪਾਂ ਬਈ ਸੇਵਾ ਵੰਡੀਆਂ ਨਹੀਂ ਕਿਸੇ ਨੂੰ ਜਾਣ ਦਿੰਦੇ। ਦੁੱਧ 'ਚ ਪੱਤੀ ਚੱਲੂ ਉਹ ਨਹੀਂ ਆ।
ਠੀਕ ਹੈ ਜੀ।
ਮੰਡੀਆਂ ਕਈ ਮੰਡੀਆਂ ਹਨਾ ਪੰਗਲ ਪਾਣੀ ਬਣਾ ਕੇ ਰੱਖ ਦਿੰਦੇ ਆ, ਨਾ ਹੀ ਹੁੰਦਾ ਉਹ ਪੀਤੀ ਜਾਂਦੀ ਨਹੀਂ ਕਿਸੇ ਤੋਂ, ਰੇਹੜੀਆਂ ਤੋਂ ਲੈ ਲੈ ਪੀ ਜਾਂਦੇ, ਉਹ ਕੰਮ ਨਹੀਂ ਹੋਣਾ ਬਈ।
ਹੂੰ।
ਭਾਵੇਂ ਮੰਡੀ ਲੱਗੇ ਇੱਕ, ਭਾਵੇਂ ਲੱਗੇ ਦਸ।
ਠੀਕ। ਹੂੰ।
ਅੱਗੇ ਆਪਣੇ ਪੜ੍ਹਾਈਆਂ ਨੇ ਬਈ ਰਿਕਾਰਡ ਰਿਹਾ ਆਪਣਾ, ਠੀਕ ਹੈ। ਜਿੰਨਾ ਚਿਰ ਆਪਾਂ ਦਾਲ ਸਬਜ਼ੀ ਸਾਰਾ ਕੁਝ ਵਧੀਆ ਇੱਕ ਨੰਬਰ ਬਣਾਉਂਦੇ ਹੁੰਦੇ, ਚਗਲ ਜੀ ਨਹੀਂ ਮਾਰੀ, ਠੀਕ ਹੈ।
ਹੂੰ।
ਉਹ ਚ ਇੱਕ ਹੋਰ ਕਾਰਨ ਆ, ਕਈ ਭਰਾ ਇਤਰਾਜ਼ ਕਰਦੇ ਆ ਬਈ ਅਸੀਂ ਵਿੱਚ ਨਹੀਂ ਪੈਣਾ, ਠੀਕ ਹੈ, ਬਈ ਧੱਕੇ ਨਾਲ ਬੱਕਰੀ ਵਿਕਾਓ, ਉਹ ਉਹ ਕੰਮ ਨਹੀਂ ਅਸੀਂ ਕਰਨਾ।
ਹੂੰ।
ਆਪਦੇ ਸੌਦੇ ਕਰਨੇ ਆ ਅਸੀਂ, ਆਪ ਕੋਈ ਜਾਨਵਰ ਖਰੀਦਦੇ ਨਹੀਂ ਮੰਡੀ ਵਾਲੇ, ਠੀਕ ਹੈ। ਪਹਿਲ ਸੋਡੀ ਹੈ ਤੇ ਬਾਅਦ ਚ ਅਸੀਂ ਕੋਈ ਮੁੜ ਨਹੀਂ ਦੇਣਾ।
ਠੀਕ ਹੈ ਜੀ।
ਬਾਅਦ ਚ ਅਸੀਂ ਆਪਦੇ ਸਾਰੇ ਖਰੀਦ ਕੇ ਇੱਥੇ ਆ ਫਾਰਮ 'ਚ ਹੀ ਤਾੜ ਲੈਣੇ ਆ। ਆਪਣੇ ਕੋਲੇ ਆਰਡਰ ਹੈਗਾ ਬੱਕਰਿਆਂ ਦਾ ਵੀ ਆ, ਬਰਬਰੀਆਂ ਦਾ ਤਾਂ ਹੈਗਾ ਹੀ ਆ, ਬੀਟਲਾਂ ਦਾ ਵੀ ਹੈਗਾ।
ਠੀਕ ਹੈ ਜੀ। ਤੇ ਜਿਵੇਂ ਕੋਈ ਵਪਾਰੀ ਭਰਾ ਦੂਰੋਂ ਆਉਣਾ ਹੋਰ ਸਟੇਟ ਤੋਂ ਦਾ, ਇੱਕ ਦਿਨ ਪਹਿਲਾਂ ਆਉਣਾ ਜਾਂ ਉਹਨੇ ਜਾਨਵਰ ਆਪਦੇ ਰੱਖਣੇ ਆ ਇੱਥੇ, ਇੱਥੇ ਹੈਗਾ ਪ੍ਰਬੰਧ ਸਾਰਾ ਜੀ?
ਬਈ ਭਲਾਂ ਦੀ ਦੋ ਦਿਨ ਪਹਿਲਾਂ ਆ ਜੇ, ਸਾਰਾ ਬਈ ਰਹਿਣ ਰੂਣ ਦਾ ਆ, ਕੂਲਰ ਪੱਖੇ ਸਾਰਾ ਕੁਛ ਹੈ, ਰੋਟੀ ਪਾਣੀ ਵਾਧੂ, ਕੋਈ ਮਰਜ਼ੀ ਕਿੱਥੋਂ ਮਰਜ਼ੀ ਆਵੇ।
ਠੀਕ।
ਅਲੇ ਪੁੱਤ ਆ ਰਹੇ ਆ ਬਈ ਅੱਜ ਬੰਦੇ ਹਨੂਮਾਨਗੜ੍ਹ ਰੋਡਾਂ ਵਾਲੀ ਤੋਂ ਭਰਾ ਆ ਰਹੇ ਆ, ਅੱਜ ਹੀ ਆ ਗਏ ਉਹ, ਤੇ ਉਹ ਬਾ ਪਹੁੰਚ ਜਾਣਗੇ ਘੰਟੇ ਕੁ ਤਾਈਂ ਜੇ ਆਪਣਾ ਲਾਈਵ ਚੱਲਦਾ ਹੀ ਰਿਹਾ ਤਾਂ।
ਅੱਛਾ। ਠੀਕ ਹੈ ਜੀ।
ਹਾਂਜੀ, ਕਮੈਂਟ ਦੱਸ ਦਿਓ ਬਾਈ ਦਾ ਕੋਈ ਹੈਗਾ ਤਾਂ।
ਸੋ ਸਾਰੇ ਭਰਾਵਾਂ ਕਮੈਂਟ ਬਾਈ ਕਰੀ ਜਾਂਦਾ ਨਿਊਜ਼ੀਲੈਂਡ ਤੋਂ ਬਾਈ ਸਤਿੰਦਰਪਾਲ ਸਿੰਘ।
ਬਾਕੀ ਬਾਈ ਜਿਹੜਾ ਬਾਹਰ ਬੈਠੇ ਕਿਸੇ ਨੇ ਬੱਕਰੀ ਘਰ ਵਾਸਤੇ ਲੈਣੀ ਹੁੰਦੀ ਹੈ, ਮਾਂ ਪਿਓ ਬੁੱਢਾ ਹੁੰਦਾ ਹਨਾ, ਨਹੀਂ ਆ ਸਕਦਾ, ਉਹ ਬਾਈ ਸਾਨੂੰ ਆਪਦੀ ਕੰਡੀਸ਼ਨ ਦੱਸ ਦੇ ਬਈ ਇਹ ਜਿਹਾ ਸ਼ੌਂਕ ਆ ਸਾਡਾ, ਇਹ ਜਿਹੀ ਬੱਕਰੀ ਹੈ, ਪੂਰੀ ਬਾਈ ਗਾਰੰਟੀ ਨਾਲ ਉਹਦੇ ਘਰੇ ਤਾਈਂ ਛੱਡ ਕੇ ਆਵਾਂਗੇ।
ਹੂੰ।
ਕੋਈ ਠੱਗੀ ਠੂਰੀ ਵਾਲਾ ਚਾਂਸ ਨਹੀਂ।
ਠੀਕ ਹੈ ਜੀ।
ਬੱਕਰੀ ਦਾ ਉਹਦਾ ਮਹੀਨੇ ਬਾਅਦ ਦੋ ਮਹੀਨਿਆਂ ਬਾਅਦ ਚਿੱਤ ਲੈ ਜੇ ਘਰਦਿਆਂ ਦਾ, ਠੀਕ ਹੈ, ਲਿੱਸੀ ਨਾ ਕਰੀ ਹੋਵੇ, ਬਿਮਾਰ ਨਾ ਕਰੀ ਹੋਵੇ, ਟੁੱਟ ਭੱਜ ਨਾ ਕਰੀ ਹੋਵੇ, ਆਪਾਂ ਬਈ ਉਹਨੇ ਪੈਸਿਆਂ ਦੀ ਵਾਪਸ ਮੁੜਾਵਾਂਗੇ।
ਹੂੰ। ਠੀਕ ਹੈ ਜੀ।
ਹਾਂ, ਇਹ ਐਨ ਆਰ ਆਈ ਵੀਰਾਂ ਵਾਸਤੇ ਆਪਣਾ ਬਈ ਹੈਗਾ।
ਵਿਨੋਦ ਚ ਵਿਲੋ ਵਿਲੇਜ ਵਲੋਗ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਲੈ ਬੱਤੇ ਇਧਰ
ਵਿਨੋਦ ਚੌਧਰੀ ਸਿੱਧੂ ਮੂਸੇਵਾਲਾ, ਹਾਂਜੀ।
ਮਜ਼ਾ ਆ ਰਿਹਾ।
ਜਸ਼ਨਪ੍ਰੀਤ ਸਿੰਘ, ਸਤਿ ਸ੍ਰੀ ਅਕਾਲ ਬਾਈ ਜੀ। ਜੀਵਨ ਕਾ ਆਧਾਰ, ਸਤਿ ਸ੍ਰੀ ਅਕਾਲ ਜੀ। ਸਤਿੰਦਰਪਾਲ ਸਿੰਘ ਪਾਪੋਟੋਏ, ਬਾਈ ਕੀ ਲਿਖ ਰਹੇ ਹੋ, ਸਾਨੂੰ ਇਹ ਭਾਸ਼ਾ ਨਹੀਂ ਆਉਂਦੀ।
ਆ ਲੈ ਜਾ, ਨਹੀਂ ਖਾਣਾ ਇਹਨੇ।
ਬਾਈ ਨਿਊਜ਼ੀਲੈਂਡ ਤੋਂ ਦੇਖ ਰਿਹਾ, ਬਹੁਤ ਬਹੁਤ ਧੰਨਵਾਦ। ਤੇ ਹੋਰ ਬਾਈ ਰਾਜਵੀਰ, ਕੋਈ ਗੱਲਬਾਤ ਮੰਡੀ ਬਾਰੇ ਜਾਂ ਜਿਹੜੇ ਭਰਾ?
ਮੰਡੀ ਬਈ ਪਹਿਲੀ ਮੰਡੀ ਆ ਯਾਰ, ਜਿਹੜੇ ਨੇ ਜਾਨਵਰ ਨਹੀਂ ਵੇਚਣੇ ਕਰਨੇ ਵੀ, ਉਹ ਵੀ ਭਰਾ ਜ਼ਰੂਰ ਲਿਆਉਣ, ਇੱਥੇ ਆਉਣ।
ਹੂੰ। ਠੀਕ ਹੈ ਜੀ।
ਕਿਸੇ ਨੇ ਆਪਦੇ ਬਈ ਜਾਨਵਰ, ਚਲੋ ਹੁਣ ਤਾਂ ਗਰਮੀ ਹੈ, ਫੇਰ ਨਾ ਬਈ ਆਪਾਂ ਹਰੇਕ ਮੰਡੀ ਜਿਹੜੇ ਮੁੰਡੇ ਫਾਰਮਰ ਤਕੜੇ ਆ ਮਲੇਰਕੋਟਲੇ ਦੀ ਸਾਈਡ, ਹਰਿਆਣੇ 'ਚ, ਰਾਜਵੀਰ ਵਰਗੇ, ਜੱਸੇ ਵਰਗੇ ਜਾਂ ਹੋਰ ਭਰਾ ਹੈਗੇ ਆ, ਲਵਪ੍ਰੀਤ ਵਰਗੇ, ਮੁੱਖ ਮੰਤਰੀ ਮੁਸਤਾਕ ਵਰਗੇ, ਉਹਨਾਂ ਦੇ ਆਪਾਂ ਬਈ ਇੱਕ ਇੱਕ ਦੋ ਦੋ ਜਾਨਵਰ ਨਮਾਇਸ਼ ਵਾਸਤੇ ਸੱਦਿਆ ਕਰਾਂਗੇ, ਠੰਡ ਹੋ ਜਾਂਦੇ ਥੋੜੀ ਜਿਹੀ।
ਹੂੰ। ਠੀਕ ਹੈ ਜੀ।
ਉਹਦੇ ਨਾਲ ਕੀ ਹੋਊਗਾ, ਆਪਣੇ ਏਰੀਏ 'ਚ ਬਈ ਸ਼ੌਂਕ ਵਧੂਗਾ।
ਹੂੰ, ਦੇਖਦੇ ਆ ਲੋਕ ਹਨਾ ਚੰਗੀਆਂ ਬੱਕਰੀਆਂ।
ਹਾਂ, ਜਿਵੇਂ ਹੁਣ ਆਪਣੀ ਮੰਡੀ ਤੇ ਮੇਲਾ ਕਰਾਇਆ ਸੀ ਆਪਾਂ ਭਲਾਈਆਂ ਨੇ, ਤੇ ਕਿੰਨਾ ਸ਼ੌਂਕ ਵਧਿਆ ਉਦੋਂ ਬਾਅਦ ਬਈ।
ਹਾਂਜੀ।
ਉਹ ਰਾਜਵੀਰ ਦਾ ਬੱਕਰਾ ਵਿਕਿਆ, ਬਾਈ ਜੱਸਾ ਲੈ ਕੇ ਆਇਆ ਸੀ ਮਿਠੜੀ ਵਾਲਾ, ਉਦੋਂ ਬਾਅਦ ਜਾਨਵਰ ਮੁਸਤਾਕ ਦਾ ਬੱਕਰਾ ਵਿਕਿਆ ਸਾਢੇ ਪੰਜ ਲੱਖ ਦਾ, ਹਨਾ।
ਬਿਲਕੁਲ। ਹੂੰ।
ਤੇ ਉਹ ਫਿਰ ਬਈ ਸ਼ੌਂਕ ਬਣਦਾ ਆਪਣੇ ਏਰੀਏ 'ਚ। ਆਪਣਾ ਇਹੀ ਮਕਸਦ ਆ ਬਈ ਹਰੇਕ ਬੰਦਾ ਬੱਕਰੀਆਂ ਰੱਖੇ ਆ।
ਜੀ, ਸਹੀ ਗੱਲ ਆ।
ਬਾਕੀ ਬਈ ਕੋਈ ਇੱਥੇ ਸਾਰਾ ਡਾਕਟਰੀ ਡੂਕਟਰੀ ਕਿਹੜੀ ਬੱਕਰੀ ਨੂੰ ਇੱਧਰ ਉੱਧਰ ਸਾਰਾ ਦਵਾਈਆਂ ਦੂਈਆਂ ਆਪਣੇ ਪਈਆਂ।
ਠੀਕ ਆ ਬਾਈ।
ਹਾਂ,
ਵਿੱਕੀ ਸਿੰਘ, ਕੀ ਹਾਲ ਚਾਲ ਆ ਜੀ ਕੈਨੇਡਾ ਤੋਂ? ਠੀਕ ਠਾਕ ਜੀ, ਚੜ੍ਹਦੀ ਕਲਾ। ਗਰਮੀ ਬਹੁਤ ਹੈ ਪੰਜਾਬ 'ਚ। ਹਾਂਜੀ, ਗਰਮੀ ਦੇ ਐਤਕੀ ਵੱਟ ਕੱਢੀ ਆਉਂਦੀ ਹੈ ਜੀ, ਬਹੁਤ ਗਰਮੀ।
ਬਾਕੀ ਬਈ ਹੋਰ ਆ ਕਿਸੇ ਨੇ ਕੁੱਤੇ ਕਤੂਰੇ ਵੇਚਣੇ ਆ, ਟਰਕੀ ਟੁਰਕੀ ਮੁਰਗੀਆਂ, ਬਸ ਇੰਨੀ ਕੀ ਬਈ ਬੇਨਤੀ, ਬਿਮਾਰ ਜਾਨਵਰ ਨਾ ਕੋਈ ਲੈ ਕੇ ਆਵੇ, ਨਾ ਬੱਕਰੀ ਬਿਮਾਰ ਲੈ ਕੇ ਆਵੇ, ਚੈੱਕ ਹੋ ਕੇ ਬਈ ਹੋਣਗੀਆਂ ਅੰਦਰ, ਕੋਈ ਬਿਮਾਰੀ ਵਾਲਾ ਨਾ ਕੰਮ ਆਵੇ, ਤੰਦਰੁਸਤ ਜਾਨਵਰ ਲੈ ਕੇ ਆਉਣਾ।
ਹੂੰ। ਠੀਕ ਹੈ ਜੀ। ਠੀਕ। ਕਿੰਨੇ ਵਜੇ ਬਾਈ ਸੁਬਾਹ ਸ਼ੁਰੂ ਹੋ ਜੂਗੀ ਮੰਡੀ ਫਿਰ?
ਸੁਬਾਹ ਬਾਈ ਅੱਠ ਵਜੇ ਸ਼ੁਰੂ ਹੋ ਜੂ।
ਠੀਕ ਹੈ ਜੀ।
ਹੂੰ।
ਪਹੁੰਚਿਓ ਬਾਈ ਸਾਰੇ ਭਰਾ ਹਨਾ, ਲੋਕੇਸ਼ਨ ਤੁਸੀਂ ਦੇਖ ਲਓ।
ਪਿੰਡ ਕੋਠੇ ਕੋਰ ਸਿੰਘ ਵਾਲੇ ਬਈ, ਜ਼ਿਲ੍ਹਾ ਬਠਿੰਡਾ।
ਫਾਰਮ ਬਣਿਆ ਹੋਇਆ ਬਰਾੜ ਗੋਟ ਫਾਰਮ, ਤੇ ਇੱਥੇ ਮੰਡੀ ਲੱਗੂਗੀ।
ਦਿਖਾ ਦੇ ਮਾੜਾ ਜਿਹਾ ਫਾਰਮ। ਕਿੰਨੇ ਬੰਦੇ ਜੁੜ ਗਏ?
ਇੱਕ ਸੌ ਸਤਾਈ ਜੁੜੇ ਹੋਏ।
ਬਹੁਤ ਬੰਦੇ,
ਹਾਂਜੀ, ਹਰ ਸਾਲ ਹੀ ਹੁੰਦੀ ਹੈ ਗਰਮੀ ਤਾਂ, ਪਰ ਇਸ ਵਾਰ ਥੋੜ੍ਹਾ ਜਿਹਾ ਜ਼ਿਆਦਾ ਹੁਮਸ ਵੀ ਬਣੀ ਹੋਈ ਹੈ, ਗਰਮੀ ਵੀ ਬਹੁਤ ਜ਼ਿਆਦਾ ਤੇ ਲਾਈਟ ਦਾ ਵੀ ਬੁਰਾ ਹਾਲ ਆ। ਇੱਕ ਬਾਈ ਜੇ ਕੋਈ ਜਾਨਵਰ ਲੈਂਦਾ, ਜਿਵੇਂ ਬੰਦਾ ਦੋ ਚਾਰ ਪੰਜ ਜਾਨਵਰ ਲੈ ਲਏ ਹਨਾ, ਸਾਧਨ ਨਹੀਂ ਹੁੰਦਾ ਤੇ ਇੱਥੋਂ।
ਬਾਹਲਾ ਭਜਦਾ ਨਾ। ਹਾਂ ਬਈ, ਟਰਾਂਸਪੋਰਟ ਤਾਂ ਆਪਾਂ ਆਲ ਇੰਡੀਆ ਤੇ ਹੀ ਕਰਾ ਦਿਆਂਗੇ, ਟ੍ਰੇਨ ਰਾਹੀਂ ਭੇਜ ਦਿਆਂਗੇ।
ਠੀਕ ਹੈ ਜੀ।
ਲੋਕਲ ਆ ਤਾਂ ਇੱਥੇ ਪਿਕਅਪ ਖੜੀ ਹੋਊਗੀ, ਛੋਟਾ ਹਾਥੀ ਖੜਾ ਹੋਊਗਾ। ਜੇ ਜਮਾਂ ਹੀ ਨੇੜੇ ਆ, ਮੋਟਰਸਾਈਕਲ ਰੇਹੜੀ ਹੋਊਗੀ ਬਈ, ਦੋ ਚਾਰ ਸੌ 'ਚ ਹੀ ਆਪਾਂ ਭੇਜ ਦਿਆਂਗੇ ਗਿੱਦੜਬਾਹੇ ਤੱਕ ਤਾਂ।
ਹਾਂਜੀ। ਠੀਕ ਹੈ ਜੀ।
ਹਾਂ, ਆਪਾਂ ਫਾਇਦਾ ਕਰਨਾ ਬਈ ਹਰੇਕ ਦਾ। ਬਾਕੀ ਫੀਡ ਮਿਲਣੀ ਆ ਬਈ ਬੱਕਰੀਆਂ ਦੀ, ਤੇ ਫੀਡ ਇੱਥੇ ਹੋਊਗੀ, ਤੇ ਥੋੜਾ ਨੀਰਾ ਵੀ ਮੰਗਾਵਾਂਗੇ।
ਹਾਂਜੀ। ਠੀਕ ਹੈ ਜੀ।
ਹਾਂ।
ਠੀਕ ਹੈ ਬਾਈ, ਸਾਰੀਆਂ ਗੱਲਾਂ ਬਾਤਾਂ ਕੀਤੀਆਂ ਆਪਾਂ ਮੰਡੀ ਬਾਰੇ, ਤੇ ਇੱਧਰ ਤੁਹਾਨੂੰ ਦਿਖਾ ਦਿੰਦੇ ਆ ਫਾਰਮ। ਲੋਕੇਸ਼ਨ ਆ ਜਿਹੜੀ ਬਰਾੜ ਗੋਟ ਫਾਰਮ, ਤੁਸੀਂ ਕੋਠੇ ਕੌਰ ਸਿੰਘ ਵਾਲੇ ਪਿੰਡ ਸਰਚ ਕਰ ਲਿਓ। ਬਾਕੀ ਆਪਾਂ ਲਾਈਵ ਦੀ ਡਿਸਕ੍ਰਿਪਸ਼ਨ 'ਚ ਲੋਕੇਸ਼ਨ ਵੀ ਪਾ ਦਿਆਂਗੇ ਹਨਾ। ਇੱਥੇ ਮੰਡੀ ਲੱਗਣੀ ਹੈ ਜੀ। ਆਪਾਂ ਵੀ ਇੱਥੇ ਹੋਵਾਂਗੇ ਹਨਾ। ਜਿਹੜੇ ਭਰਾਵਾਂ ਨੇ ਚੰਗੀਆਂ ਬੱਕਰੀਆਂ ਲੈਣੀਆਂ, ਬਰਬਰੀ, ਬੀਟਲ, ਤਾਂ ਸਾਰੇ ਤਰ੍ਹਾਂ ਦੇ ਜਾਨਵਰ ਤੁਹਾਨੂੰ ਇੱਥੇ ਮਿਲਣਗੇ। ਸੋ ਮਿਲਦੇ ਹਾਂ ਕੱਲ੍ਹ ਨੂੰ।